ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਆਪਾਂ ਅੱਜ ਮਲਾਈ ਰਿੜਕੀ ਸੀਗੀ ਜੀ, ਮੱਖਣੀ ਬਣਾ ਲਈ ਸੀ ਤੇ ਇਹ ਜਿਹੜਾ ਦੁੱਧ ਨਿਕਲਿਆ ਸੀ ਉਹਦਾ ਆਪਾਂ ਬਣਾ ਲਿਆ ਸੀਗਾ ਜੀ ਪਨੀਰ। ਇਹਦੀ ਭੁਰਜੀ ਬਣਾ ਲਾਂਗੇ ਆਪਾਂ। ਤੇ ਸੈਲਫ ਤੇ ਕੋਈ ਚੀਜ਼ ਧਰਨ ਨੂੰ ਜਗ੍ਹਾ ਨਹੀਂ ਹੈਗੀ ਜੀ, ਇੰਨਾ ਖਲਾਰਾ ਪਿਆ ਪਿਆ। ਤੇ ਇੱਕ ਲੋਹੜੀ ਦੇ ਸਮਾਨ ਕਰਕੇ ਖਾਣ ਵਾਲੀਆਂ ਚੀਜ਼ਾਂ ਇੰਨੀਆਂ ਖਿੰਡੀਆਂ ਪਈਆਂ ਨੇ, ਮਿੱਠੇ ਤੋਂ ਮਨ ਅੱਕ ਗਿਆ। ਬੱਚੇ ਵੀ ਨਹੀਂ ਖਾਂਦੇ, ਕਦੀ ਚੱਖਦੇ ਨੇ ਥੋੜ੍ਹੀ ਬਹੁਤੀ ਚੀਜ਼। ਸਿਆਲ ਦੇ ਵਿੱਚ ਤਾਂ ਮਿੱਠਾ ਖਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ ਜੀ। ਇੱਕ ਦਿਨ ਛੋਟੇ ਨੇ, ਇਹ ਭਾਜੀ ਆ ਗਈ ਜੀ ਵਿਆਹ ਦੀ, ਇੱਕ ਆਪਾਂ ਵਿਆਹ ਜਾਣਾ, ਕਾਰਡ ਦੇ ਨਾਲ ਹੀ ਆ ਗਈ ਸੀ ਪਹਿਲਾਂ। ਮਿੱਠਾ ਬਹੁਤ ਹੋਇਆ ਪਿਆ ਜੀ। ਜਦੋਂ ਦਿਨ ਵੱਡੇ ਹੋ ਗਏ ਜੀ, ਇਹ ਮਿੱਠਾ ਵੀ ਖਤਮ ਹੋ ਜਾਂਦਾ ਸਾਰਾ ਸਰਦੀਆਂ ਵਾਲਾ। ਫਿਰ ਵੱਡੇ ਦਿਨਾਂ ਦੇ ਵਿੱਚ ਜੀ ਕਰਦਾ ਹੁੰਦਾ ਜੀ ਵੀ ਕੁਛ ਖਾਣ ਨੂੰ ਹੋਵੇ ਤਾਂ ਖਾਈਏ। ਹੁਣ ਸਮਾਨ ਪਿਆ ਤੇ ਹੁਣ ਜੀ ਨਹੀਂ ਕਰਦਾ ਖਾਣ ਨੂੰ। ਇੱਧਰ ਆਪਾਂ ਬਣਾ ਲਾਂਗੇ ਜੀ ਭੁਰਜੀ ਪਨੀਰ ਦੀ। ਪਨੀਰ ਬਣਾਇਆ ਸੀ ਆਪਾਂ, ਕੱਢ ਕੇ ਰੱਖ ਲਿਆ ਸੀ ਆਪਾਂ ਉਹ ਪੋਣੇ ਦੇ ਵਿੱਚ। ਤੇ ਪਹਿਲਾਂ ਆਪਾਂ ਘਿਓ ਪਾ ਲਿਆ ਜੀ ਦੇਸੀ, ਜੀਰਾ ਪਾ ਕੇ ਪਿਆਜ਼ ਤੇ ਹਰੀ ਮਿਰਚ ਪਾ ਲਈ ਹੈ। ਇੱਕ ਟਮਾਟਰ ਪਾ ਲਾਂਗੇ ਛੋਟਾ। ਅਦਰਕ ਆਪਾਂ ਨਹੀਂ ਪਾਉਂਦੇ ਜੀ, ਭੁਰਜੀ ਦੇ ਵਿੱਚ ਬੱਚੇ ਲਾਈਕ ਨਹੀਂ ਕਰਦੇ। ਤੇ ਉਧਰ ਆਪਾਂ ਦੁੱਧ ਨੂੰ ਉਬਾਲੀ ਦੇ ਲਈ ਹੈ ਜੀ। ਧਾਰਾਂ ਕੱਢ ਲਿਆ ਜੀ ਆਪਾਂ, ਪਨੀਰ ਦੱਬ ਗਈ ਸੀ ਉਧਰ ਕੱਢ ਕੇ ਪੋਣੇ ਦੇ ਵਿੱਚ, ਓਨੇ ਟਾਈਮ ਦੇ ਵਿੱਚ ਆਪਾਂ ਧਾਰਾਂ ਕੱਢ ਲਿਆ ਜੀ। ਹੁਣ ਤੜਕਾ ਲਾ ਲਾਂਗੇ ਇਹਨੂੰ ਆਪਾਂ। ਟਮਾਟਰ ਆਪਾਂ ਕੱਟ ਲਿਆ ਜੀ, ਥੋੜ੍ਹਾ ਜਿਹਾ ਸੇਕ ਲਵਾ ਕੇ ਪਿਆਜ਼ਾਂ ਨੂੰ ਫੇਰ ਟਮਾਟਰ ਪਾਵਾਂਗੇ। ਤੇ ਪਨੀਰ ਲੈ ਆਂਦਾ ਜੀ ਆਪਾਂ, ਭੋਰ ਲਿਆ ਪਨੀਰ ਨੂੰ, ਟਮਾਟਰ ਪਾ ਲਿਆ ਜੀ ਵਿੱਚ ਆਪਾਂ। ਪਿਆਜ਼ ਜ਼ਿਆਦਾ ਨਹੀਂ ਪਾਉਂਦੇ, ਥੋੜ੍ਹੇ ਜਿਹੇ ਕਰੰਚੀ ਜਿਹੇ ਰੱਖਾਂਗੇ ਜੀ, ਫਿਰ ਜ਼ਿਆਦਾ ਵਧੀਆ ਲੱਗਦੀ ਹੈ ਭੁਰਜੀ। ਲੂਣ ਮਿਰਚ ਪਾ ਲਾਂਗੇ ਹੁਣ ਆਪਾਂ ਇਹਦੇ ਵਿੱਚ। ਤੜਕਾ ਆਪਣਾ ਭੁੱਜ ਗਿਆ। ਲੂਣ ਮਿਰਚ ਤੇ ਹਲਦੀ, ਹੋਰ ਜ਼ਿਆਦਾ ਕੋਈ ਮਸਾਲੇ ਨਹੀਂ ਪਾਉਂਦੇ ਜੀ, ਇਹੀ ਤਿੰਨੋਂ ਚੀਜ਼ਾਂ ਪਾਵਾਂਗੇ। ਹਰੀ ਮਿਰਚ ਵੀ ਪਾਈ ਸੀ ਆਪਾਂ ਪਹਿਲਾਂ, ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ।
ਜ਼ਿਆਦਾ ਹਲਦੀ ਨਹੀਂ ਪਾਉਂਦੇ ਜੀ, ਹਲਦੀ ਵੀ ਆਪਾਂ ਥੋੜ੍ਹੀ ਪਾਈ ਹੈ। ਜੇ ਜ਼ਿਆਦਾ ਪੈ ਜਾਂਦੀ ਹੈ ਫਿਰ ਕਾਲੀ ਜਿਹੀ ਭੁਰਜੀ ਬਣ ਜਾਂਦੀ ਹੈ, ਦੇਖਣ ਨੂੰ ਨਹੀਂ ਸੋਹਣੀ ਲੱਗਦੀ ਜੀ। ਤਾਂ ਕਰਕੇ ਆਪਾਂ ਹਲਦੀ ਵੀ ਥੋੜ੍ਹੀ ਜਿਹੀ ਪਾਉਂਦੇ ਹੁੰਦੇ ਹਾਂ। ਗੈਸ ਵੀ ਆਪਾਂ ਬਿਲਕੁਲ ਘੱਟ ਤੇ ਕਰ ਲਿਆ ਹੁਣ। ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਪਨੀਰ। ਬਰੀਕ ਕਰ ਲਿਆ ਸੀਗਾ ਜੀ ਭੋਰ ਕੇ ਇਹ ਆਪਾਂ। ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਆਪਾਂ। ਮਿਕਸ ਕਰਨ ਤੋਂ ਬਾਅਦ ਗੈਸ ਆਪਣਾ ਬਿਲਕੁਲ ਘੱਟ ਤੇ ਹੈ। ਦੋ ਤਿੰਨ ਮਿੰਟ ਸੇਕ ਲਵਾਵਾਂਗੇ ਜੀ, ਤਾਂ ਕਿ ਇਹਦੇ ਵਿੱਚ ਲੂਣ ਮਿਰਚ ਰਚ ਜੇ। ਧਨੀਆ ਮੈਂ ਇੱਥੇ ਪਾਉਣਾ ਭੁੱਲ ਗਈ ਜੀ, ਹਰਾ ਧਨੀਆ ਪਾਉਣਾ ਸੀ ਇਹਦੇ ਵਿੱਚ, ਬਾਅਦ ਦੇ ਵਿੱਚ ਯਾਦ ਆਇਆ। ਕਈ ਵਾਰੀ ਹੋ ਜਾਂਦਾ ਜੀ, ਭੁੱਲ ਜਾਂਦੇ ਆਪਾਂ ਕੋਈ ਚੀਜ਼। ਬਿਲਕੁਲ ਸੁੱਕੀ ਭੁਰਜੀ ਬਣੀ ਸੀਗੀ ਜੀ। ਪਾਣੀ ਜਿਹੀ ਵਾਲੀ ਭੁਰਜੀ ਬੱਚੇ ਨਹੀਂ ਪਸੰਦ ਕਰਦੇ, ਤਾਂ ਕਰਕੇ ਆਪਾਂ ਸੁੱਕੀ ਹੀ ਬਣਾਉਂਦੇ ਹੁੰਦੇ ਹਾਂ। ਹੁਣ ਆਪਾਂ ਬਣਾ ਲਾਂਗੇ ਜੀ ਰੋਟੀ। ਕੁਛ ਆਪਣੇ ਕੋਲ ਪਿਆ ਸੀਗਾ ਜੀ ਸਾਗ, ਕੱਲ੍ਹ ਬਣਾਇਆ ਸੀ ਆਪਾਂ। ਜਿਹਨੇ ਸਾਗ ਖਾਣਾ ਹੋਊ ਸਾਗ ਖਾ ਲਈਏ, ਜਿਹਨੇ ਭੁਰਜੀ ਖਾਣੀ ਭੁਰਜੀ ਖਾ ਲਾਂਗੇ ਜੀ। ਰੋਟੀਆਂ ਆਪਾਂ ਮੱਕੀ ਦੀਆਂ ਤੇ ਕਣਕ ਦੀਆਂ ਦੋਨੋਂ ਤਰ੍ਹਾਂ ਦੀਆਂ ਬਣਾਵਾਂਗੇ। ਜੇ ਸਾਗ ਨਾ ਖਾਣੀ ਹੋਊ ਕਿਸੇ ਨੇ ਤਾਂ ਮੱਕੀ ਦੀ ਖਾਧੀ ਜਾਊਗੀ ਜੀ, ਭੁਰਜੀ ਦੇ ਨਾਲ ਕਣਕ ਦੀਆਂ ਦੋਨੇ ਤਰ੍ਹਾਂ ਦੀਆਂ ਬਣਾ ਲਾਂਗੇ। ਚੁੱਲ੍ਹੇ 'ਤੇ ਤਾਂ ਥੋੜ੍ਹੀ ਜਿਹੀ ਭਾਰੀ ਰੋਟੀ ਹੋਵੇ ਉਹ ਵੀ ਵਧੀਆ ਬਣ ਜਾਂਦੀ ਹੈ ਜੀ। ਗੈਸ 'ਤੇ ਤਾਂ ਬਿਲਕੁਲ ਪਤਲੀ ਰੋਟੀ ਬਣਾਉਣੀ ਪੈਂਦੀ ਹੈ, ਨਹੀਂ ਵਿੱਚੋਂ ਕੱਚੀ ਰਹਿ ਜਾਂਦੀ ਹੈ। ਕਣਕ ਦੀ ਵੀ ਮੱਕੀ ਦੀ ਦੋਨੇ ਤਰ੍ਹਾਂ ਦੀਆਂ ਆਪਾਂ ਪਤਲੀਆਂ ਰੋਟੀਆਂ ਬਣਾਉਂਦੇ ਹਾਂ ਜੀ ਗੈਸ 'ਤੇ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਵੀਡੀਓ ਦੇਖਦੇ ਨੇ, ਆਪਣੀ ਫੁੱਲ ਸਪੋਰਟ ਕਰ ਰਹੇ ਨੇ ਜੀ ਆਪਾਂ ਨੂੰ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਸਪੋਰਟ ਜ਼ਰੂਰ ਕਰਨਾ ਜੀ। ਲਾਈਕ ਜ਼ਰੂਰ ਕਰਿਆ ਕਰੋ ਜੀ। ਕਈ ਭੈਣਾਂ ਲਾਈਕ ਕਰਨੇ ਭੁੱਲ ਜਾਂਦੇ ਨੇ ਜੀ, ਕਮੈਂਟ ਕਰਿਆ ਹੁੰਦਾ, ਲਾਈਕ ਘੱਟ ਹੁੰਦੇ ਨੇ, ਕਮੈਂਟ ਵੱਧ ਆਏ ਹੁੰਦੇ ਨੇ ਜੀ।
ਭੁਰਜੀ ਆਪਣੀ ਬਣ ਗਈ ਸੀ ਜੀ। ਇੱਥੇ ਦੁੱਧ ਨੂੰ ਉਬਾਲੀ ਆਈ ਹੋਈ ਸੀ। ਰੋਟੀ ਬਣਾ ਕੇ ਬਸ ਖਾਣ ਤੋਂ ਬਾਅਦ ਆਪਾਂ ਦਹੀਂ ਵਗੈਰਾ ਲਾ ਦਾਂਗੇ ਜੀ, ਪੀਣ ਵਾਲਾ ਦੁੱਧ ਮਿੱਠਾ ਪਾ ਲਾਂਗੇ। ਰੋਟੀ ਸਬਜ਼ੀ ਦਾ ਹੀ ਵੱਡਾ ਕੰਮ ਹੁੰਦਾ ਜੀ, ਬਾਕੀ ਛੋਟੇ ਛੋਟੇ ਤਾਂ ਸਾਰਾ ਦਿਨ ਚੱਲੀ ਜਾਂਦੇ ਨੇ। ਦਾਲ ਸਬਜ਼ੀ ਬਣਾਉਣ ਨੂੰ ਹੀ ਟਾਈਮ ਲੱਗਦਾ ਜੀ। ਜਿਸ ਦਿਨ ਦਾਲ ਸਬਜ਼ੀ ਨਾ ਬਣਾਉਣੀ ਹੋਵੇ, ਬਣੀ ਹੋਵੇ ਜੀ, ਫਿਰ ਐਂ ਲੱਗਦਾ ਹੁੰਦਾ ਵੀ ਅੱਜ ਕੋਈ ਕੰਮ ਹੀ ਨਹੀਂ ਹੈਗਾ ਜੀ, ਵਿਹਲੇ ਹੀ ਆ। ਦਾਲ ਸਬਜ਼ੀ ਨਾਲ ਕੰਮ ਵੱਧ ਜਾਂਦਾ ਜੀ, ਤਿਆਰੀ ਵੱਡੀ ਹੋ ਜਾਂਦੀ ਹੈ ਜੀ ਦਾਲ ਸਬਜ਼ੀ ਦੀ, ਬਣਾਉਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ। ਇੱਥੇ ਮੈਂ ਚੱਕਲੇ ਦੀ ਰੋਟੀ ਵੇਲਦੀ ਹੁੰਦੀ ਹਾਂ ਜੀ, ਸੈਲਫ ਤੇ ਕਦੇ ਨਹੀਂ ਵੇਲੀ। ਧਾਰਾਂ ਆਪਾਂ ਚੋ ਕੇ ਦੁੱਧ ਵੀ ਸਾਂਭ ਲਿਆ ਸੀਗਾ ਜੀ, ਫੇਰ ਰੋਟੀ ਬਣਾਉਣ ਲੱਗੇ ਸੀ ਆਪਾਂ ਬਾਅਦ ਦੇ ਵਿੱਚ। ਹੁਣ ਫਟਾਫਟ ਬਣਾ ਕੇ ਰੋਟੀ ਆਪਾਂ ਭਾਂਡੇ ਸਾਫ਼ ਕਰ ਲਾਂਗੇ ਜੀ। ਥੋੜ੍ਹੇ ਜਿਹੇ ਭਾਂਡੇ ਪਏ ਨੇ ਸਿੰਕ 'ਚ। ਭਾਂਡੇ ਤਾਂ ਹਰ ਟਾਈਮ ਹੀ ਰਹਿੰਦੇ ਨੇ ਜੀ, ਜਿੰਨੇ ਮਰਜ਼ੀ ਸਾਫ਼ ਕਰ ਲਈਏ, ਥੋੜ੍ਹੇ ਟਾਈਮ ਬਾਅਦ ਫੇਰ ਸਿੰਕ 'ਚ ਭਾਂਡੇ। ਤੇ ਨਾਲ ਦੀ ਨਾਲ ਆਪਾਂ ਰੋਟੀਆਂ ਨੂੰ ਚੋਪੜ ਲਾਂਗੇ ਜੀ, ਗਰਮ ਗਰਮ ਪੌਣੇ 'ਚ ਰੱਖ ਲਾਂਗੇ, ਠੰਡੀਆਂ ਹੋ ਜਾਂਦੀਆਂ ਠੰਡ ਦੇ ਵਿੱਚ। ਜੇ ਨਾ ਪੌਣੇ ਦੇ ਵਿੱਚ ਧਰੀਏ ਢੱਕ ਕੇ, ਤੇ ਨਾਲ ਦੀ ਨਾਲ ਹੀ ਠੰਡੀਆਂ ਹੋਈ ਜਾਂਦੀਆਂ ਨੇ ਬਣਦੀਆਂ ਬਣਦੀਆਂ। ਇਹ ਹੁਣ ਬਣਾ ਲਾਂਗੇ ਜੀ ਆਪਾਂ ਮਿੱਸੀਆਂ ਰੋਟੀਆਂ। ਥੋੜ੍ਹਾ ਜਿਹਾ ਕਣਕ ਦਾ ਆਟਾ ਪਾ ਕੇ ਤੇ ਮੱਕੀ ਦਾ ਪਾ ਕੇ ਬਣਾਈਆਂ ਨੇ ਜੀ। ਮਿੱਸੀਆਂ ਰੋਟੀਆਂ ਵਧੀਆ ਲੱਗਦੀਆਂ ਨੇ ਜੀ, ਸਾਗ ਨਾਲ ਵੀ, ਸੁੱਕੀ ਸਬਜ਼ੀ ਹੋਵੇ ਕੋਈ ਉਹਦੇ ਨਾਲ ਵੀ ਵਧੀਆ ਲੱਗਦੀਆਂ ਨੇ। ਜਾਂ ਵਿੱਚ ਆਪਾਂ ਸਮਾਨ ਪਾ ਕੇ ਜਾਂ ਆਟਾ ਗੁੰਨ ਲੈਂਦੇ ਹਾਂ, ਧਨੀਆ, ਪਿਆਜ਼ ਵਗੈਰਾ, ਹਰੀਆਂ ਮਿਰਚਾਂ, ਉਹ ਵੀ ਰੋਟੀ ਬਹੁਤ ਟੇਸਟੀ ਬਣਦੀ ਹੈ। ਲੂਣ ਮਿਰਚ ਲਾ ਕੇ ਵੀ ਦਹੀਂ ਨਾਲ ਖਾਂਦੇ ਹਾਂ ਜੀ ਮਿੱਸੀਆਂ ਰੋਟੀਆਂ, ਉਹ ਵੀ ਟੇਸਟੀ ਲੱਗਦੀਆਂ ਨੇ ਜੀ। ਕਦੇ ਕਦੇ ਮਨ ਹੁੰਦਾ ਵੀ ਦਾਲ ਪਾਣੀ ਕੋਈ ਨਹੀਂ ਖਾਣਾ, ਤਾਂ ਦਹੀਂ ਨਾਲ ਲੂਣ ਮਿਰਚ ਲਾ ਕੇ ਵੀ ਸਵਾਦ ਲੱਗਦੀਆਂ ਨੇ।
ਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਿਲਕੁਲ ਪਤਲੀਆਂ ਰੋਟੀਆਂ ਬਣਾਈਆਂ ਨੇ ਜੀ ਆਪਾਂ। ਗੈਸ ਤੇ ਮੋਟੀ ਰੋਟੀ ਨਹੀਂ ਵਧੀਆ ਬਣਦੀ। ਚੰਗੀ ਤਰ੍ਹਾਂ ਹਿਲਾ ਹਿਲਾ ਕੇ ਸਾਰੀਆਂ ਸਾਈਡਾਂ ਤੋਂ ਸੇਕ ਲਾਂਗੇ ਜੀ ਇਹਨੂੰ ਆਪਾਂ, ਵੀ ਕਿਤੋਂ ਕੱਚੀ ਨਾ ਰਹੇ। ਚੁੱਲ੍ਹੇ 'ਚ ਤਾਂ ਵਧੀਆ ਸਿੱਕ ਜਾਂਦੀਆਂ ਨੇ ਜੀ, ਗੈਸ ਤੇ ਧਿਆਨ ਨਾਲ ਸੇਕਣੀਆਂ ਪੈਂਦੀਆਂ ਨੇ। ਤੇ ਗੈਸ ਵਾਲੀ ਰੋਟੀ ਗਰਮ ਗਰਮ ਹੀ ਸਵਾਦ ਲੱਗਦੀ ਹੈ, ਠੰਡੀਆਂ ਹੋਈਆਂ ਨਹੀਂ ਸਵਾਦ ਲੱਗਦੀਆਂ। ਅੱਜ ਭੁਰਜੀ ਬਣਾਉਣੀ ਸੀਗੀ, ਤਾਂ ਕਰਕੇ ਆਪਾਂ ਚੁੱਲ੍ਹੇ ਤੇ ਅੱਗ ਨਹੀਂ ਮਚਾਈ, ਅੰਦਰ ਹੀ ਬਣਾ ਲਈਆਂ ਸੀ ਰੋਟੀਆਂ। ਇਹ ਬਿਲਕੁਲ ਪੇੜਾ ਛੋਟਾ ਲਿਆ ਹੋਇਆ ਜੀ ਆਪਣਾ। ਜੇ ਆਟਾ ਵਧੀਆ ਹੋਵੇ ਫਿਰ ਤਾਂ ਰੋਟੀ ਤਿੜਦੀ ਵੀ ਹੈ ਨਹੀਂ ਜੀ। ਕੋਸੇ ਜਿਹੇ ਪਾਣੀ ਨਾਲ ਗੁੰਨਿਆ ਹੋਇਆ ਆਟਾ ਬਹੁਤ ਵਧੀਆ ਰੋਟੀ ਬਣਦੀ ਹੈ। ਕਈ ਵਾਰ ਆਟਾ ਹੀ ਨਹੀਂ ਵਧੀਆ ਹੁੰਦਾ, ਉਹ ਰੋਟੀਆਂ ਤਿੜੀ ਜਾਂਦੀਆਂ ਨੇ।